Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਅਸੀਂ ਵੀਡੀਓ ਤੁਹਾਨੂੰ ਜੋ ਦੇਣ ਜਾ ਰਹੇ ਹਾਂ, ਇਸ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਕਿ ਜਿਹੜੀਆਂ ਵੀ ਨੈਗੇਟਿਵ ਸ਼ਕਤੀਆਂ ਹੁੰਦੀਆਂ ਤੁਹਾਡੇ ਘਰ ਦੇ ਵਿੱਚ ਹੋਣਗੀਆਂ ਨੈਗੇਟਿਵ ਸ਼ਕਤੀਆਂ ਜਾਂ ਕੋਈ ਆਸ-ਪਾਸ ਨੈਗੇਟਿਵ ਸ਼ਕਤੀਆਂ, ਉਸ ਨੈਗੇਟਿਵ ਸ਼ਕਤੀ ਨੂੰ ਤੁਸੀਂ ਪੋਜ਼ੀਟਿਵ ਕਿੱਦਾਂ ਕਰ ਸਕਦੇ ਹੋ। ਜੇ ਤੁਹਾਡੇ ਘਰ ਦੇ ਵਿੱਚ ਨੈਗੇਟਿਵ ਸ਼ਕਤੀਆਂ ਨੇ ਤੁਹਾਡੇ ਘਰ ਦੇ ਵਿੱਚ ਡੇਰਾ ਪਾਇਆ ਹੋਇਆ ਹੈ, ਜਾਂਦੀਆਂ ਨਹੀਂ, ਤਾਂ ਉਹਨਾਂ ਨੂੰ ਪੋਜ਼ੀਟਿਵ ਕਿੱਦਾਂ ਕਰਨਾ ਆ, ਉਹਦੇ ਬਾਰੇ ਤੁਹਾਨੂੰ ਅੱਜ ਮੈਂ ਪੂਰੀ ਗੱਲਬਾਤ ਦੱਸਾਂਗਾ। ਕਿਸ ਤਰੀਕੇ ਨਾਲ ਉਹਨਾਂ ਨੂੰ ਆਪਾਂ ਪੋਜ਼ੀਟਿਵ ਕਰਕੇ ਉਹਨਾਂ ਤੋਂ ਵੀ ਕੰਮ ਲੈ ਸਕਦੇ ਹਾਂ, ਫਿਰ ਉਹ ਸਾਨੂੰ ਜਿਹੜੇ ਪੋਜ਼ੀਟਿਵ ਰਿਜ਼ਲਟ ਦੇਣਗੀਆਂ ਅਤੇ ਸਾਡਾ ਕੋਈ ਨੁਕਸਾਨ ਨਹੀਂ ਕਰਨਗੀਆਂ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਇਹਨਾਂ ਨੈਗੇਟਿਵ ਸ਼ਕਤੀਆਂ ਨੂੰ ਪੋਜ਼ੀਟਿਵ ਬਣਾਉਣ ਦੇ ਬਾਰੇ ਵੀ ਕਿਸ ਤਰ੍ਹਾਂ ਇਹਨਾਂ ਨੂੰ ਪੋਜ਼ੀਟਿਵ ਕੀਤਾ ਜਾਵੇਗਾ। ਤਾਂ ਦੋਸਤੋ, ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਦੇ ਟਾਈਮ ਦੇ ਵਿੱਚ ਹਰ ਘਰ ਦੇ ਵਿੱਚ, ਕਿਸੇ ਨਾ ਕਿਸੇ ਘਰ ਦੇ ਵਿੱਚ ਕੋਈ ਨਾ ਕੋਈ ਨੈਗੇਟਿਵ ਐਨਰਜੀ ਜਾਂ ਨੈਗੇਟਿਵ ਐਨਰਜੀ ਹੁੰਦੀ ਹੈ। ਜਿੱਥੇ ਪੋਜ਼ੀਟਿਵ ਹੁੰਦੀ ਹੈ, ਜਿੱਥੇ ਪੋਜ਼ੀਟਿਵ ਐਨਰਜੀਆਂ ਹੁੰਦੀਆਂ, ਉੱਥੇ ਨੈਗੇਟਿਵ ਐਨਰਜੀਆਂ ਵੀ ਹੁੰਦੀਆਂ ਹੀ ਹੁੰਦੀਆਂ ਹੈ। ਕਿਉਂ ਕਰਕੇ ਇਹ ਜਿਹੜਾ ਸਿਸਟਮ ਹੈ, ਇਹ ਲਗਾਤਾਰ ਇਸ ਤਰ੍ਹਾਂ ਚੱਲਦਾ ਜਾਂਦਾ ਆ। ਜਿਹੜੀ ਪੋਜ਼ੀਟਿਵ ਸ਼ਕਤੀ ਹੁੰਦੀ ਹੈ, ਉਹ ਸਾਡੇ ਨੁਕਸਾਨ ਤੋਂ ਸਾਨੂੰ ਬਚਾਉਂਦੀ ਹੈ। ਜਿਹੜੀ ਨੈਗੇਟਿਵ ਐਨਰਜੀ ਹੁੰਦੀ ਹੈ, ਉਹ ਕਿਹਦੀ ਹੈ, ਕਿਹਦੀ ਨੈਗੇਟਿਵ ਐਨਰਜੀ ਆਪਾਂ ਮੰਨ ਕੇ ਚੱਲ ਲਈਏ। ਕਲਯੁੱਗ ਦੇ ਵਿੱਚ ਨੈਗੇਟਿਵ ਹੋਣਾ ਆਮ ਜਿਹੀ ਗੱਲ ਆ, ਕਿਉਂ ਕਰਕੇ ਕਲਯੁੱਗ ਦਾ ਦੌਰ ਹੈ। ਇਹੋ ਸਤਯੁੱਗ ਦੁਆਪਰ ਤਾਂ ਹੈ ਨਹੀਂ ਕਿ ਜਿਹੜਾ ਸਾਰੇ ਸੱਚੇ ਬੰਦੇ ਹੋਣ। ਝੂਠ ਜਿੱਥੇ ਝੂਠ ਚੱਲੇ, ਉੱਥੇ ਵੀ ਨੈਗੇਟਿਵ ਐਨਰਜੀ ਆਉਂਦੀ ਹੈ। ਜਾਂ ਫਿਰ ਕਿਤੇ ਕੋਈ ਮੀਟ ਆਂਡਾ ਸ਼ਰਾਬ ਖਾਂਦੇ ਹੋਣ ਘਰ ਦੇ ਵਿੱਚ, ਤਾਂ ਵੀ ਉੱਥੇ ਨੈਗੇਟਿਵ ਐਨਰਜੀ, ਸਾਡੇ ਅੰਦਰ ਨੈਗੇਟਿਵਿਟੀ ਜਿਹੜੀ ਬਣਦੀ ਹੈ, ਉਸ ਨੈਗੇਟਿਵਿਟੀ ਤੋਂ ਹੀ ਨੈਗੇਟਿਵ ਐਨਰਜੀਆਂ, ਨੈਗੇਟਿਵ ਊਰਜਾ ਸਾਡੇ ਵੱਲ ਆਉਂਦੀਆਂ ਆ ਦੇਖ ਕੇ। ਇਸ ਕਰਕੇ ਕੋਈ ਵੀ ਨੈਗੇਟਿਵ ਐਨਰਜੀ ਹੈ ਜਾਂ ਕੋਈ ਮੰਨ ਲਓ ਤੁਹਾਡੇ ਘਰ ਦੇ ਉੱਤੇ ਕਿਸੇ ਨੇ ਭੇਜ ਦਿੱਤੀ ਹੋਵੇ ਨੈਗੇਟਿਵ ਐਨਰਜੀ, ਜਿਹੜੀ ਕਿਸੇ ਨੇ ਕਹਿ ਲਓ ਕਿ ਕੋਈ ਗਲਤ ਕੰਮ ਕਰਨ ਵਾਸਤੇ ਤੁਹਾਡੇ 'ਤੇ ਭੇਜੀ ਹੋਵੇ, ਉਹਨੂੰ ਆਪਾਂ ਪੋਜ਼ੀਟਿਵ ਕਿੱਦਾਂ ਕੀਤਾ ਜਾਣਾ, ਇਹਦੇ ਬਾਰੇ ਜਿਹੜੀ ਇਸ ਵੀਡੀਓ 'ਚ ਤੁਹਾਨੂੰ ਮੈਂ ਸਾਰੀ ਜਾਣਕਾਰੀ ਦੇਵਾਂਗਾ। ਅਤੇ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਦੇਖ ਲੈਣਾ, ਕਿਉਂਕਿ ਵੀਡੀਓ ਬਹੁਤ ਹੀ ਜ਼ਿਆਦਾ ਇਹ ਇੰਪੋਰਟੈਂਟ ਆ ਤੁਹਾਡੇ ਵਾਸਤੇ, ਜਿਨ੍ਹਾਂ ਨੂੰ ਇਸ ਚੀਜ਼ ਦੀ ਵਾਰ-ਵਾਰ ਮਾਰ ਝੱਲਣੀ ਪੈਂਦੀ ਹੈ।
ਉਹ ਕਿੱਦਾਂ ਬਚ ਸਕਦੇ ਆ ਇਹਨਾਂ ਚੀਜ਼ਾਂ ਤੋਂ? ਉਹਨਾਂ ਨੂੰ ਇਸ ਵੀਡੀਓ ਦੇ ਵਿੱਚ ਸਾਰੀ ਗੱਲਬਾਤ ਜਦੋਂ ਪਤਾ ਲੱਗ ਗਈ ਤਾਂ ਉਹ ਇਸ ਚੀਜ਼ ਤੋਂ ਬਚ ਸਕਦੇ ਨੇ, ਰਹਿਤ ਹੋ ਸਕਦੇ ਨੇ। ਕਰਨਾ ਕਿੱਦਾਂ ਹੈ ਆਪਾਂ ਹੁਣ? ਹੁਣ ਜਿਹੜੀ ਨੈਗੇਟਿਵ ਐਨਰਜੀ ਕੋਈ ਵੀ ਤੁਹਾਡੇ ਘਰ ਆਉਂਦੀ ਹੈ, ਜਿਹੜੀ ਨੈਗੇਟਿਵ ਐਨਰਜੀ ਨੂੰ ਕੋਈ ਭੇਜਦਾ ਆ, ਕੋਈ ਬਾਬਾ ਭੇਜਦਾ ਆ, ਉਹ ਨੈਗੇਟਿਵ ਐਨਰਜੀ ਨੂੰ ਕਿਉਂ ਭੇਜਦਾ ਉਹ ਤੁਹਾਡੇ ਤੋਂ, ਉਹਦੇ ਵੱਸ ਵਿੱਚ ਕਿੱਦਾਂ ਹੋਈ ਆ? ਕਦੀ ਆਪਾਂ ਇਹ ਚੀਜ਼ ਨੂੰ ਸੋਚਿਆ ਨਹੀਂ। ਉਹਨੇ ਛਿੱਲਾ ਕੱਢ ਲਿਆ ਜਾਂ ਕੋਈ ਵੀ ਸ਼ਮਸ਼ਾਨ ਤੋਂ ਜਾ ਕੇ ਚੀਜ਼ ਲੈ ਆਂਦੀ, ਉਹ ਜਿਹੜੀ ਚੀਜ਼ ਹੈ, ਬੁਰੀ ਸ਼ਕਤੀ ਹੈ, ਜਿਹੜੀ ਨੈਗੇਟਿਵ ਐਨਰਜੀ ਹੈ, ਉਸ ਬੰਦੇ ਤੋਂ ਖਾਣ ਪੀਣ ਲਈ ਨਹੀਂ ਉਹ ਮੰਗਦੀ। ਖਾਣ ਪੀਣ ਨੂੰ ਤਾਂ ਉਹ ਆਪ ਦਿੰਦੇ ਨਾ ਉਹਨੂੰ ਵੀ ਤੂੰ ਖਾ ਪੀ। ਉਹ ਜ਼ਿਆਦਾਤਰ ਖਾਣ ਪੀਣ ਨੂੰ ਨਾ ਮੰਗਦੇ ਹੋਏ ਉਹ ਜ਼ਿਆਦਾਤਰ ਉਹ ਮੁਕਤੀ ਭਾਲਦੀ ਹੈ ਕਿ ਸਾਨੂੰ ਮੁਕਤੀ ਦੇ, ਵੀ ਜਿਹੜਾ ਮੇਰਾ ਇਹ ਜਿਹੜੇ ਮੈਂ ਜੋਨੀ ਦੇ ਵਿੱਚ ਪਈ ਹੋਈ ਹਾਂ, ਇਸ ਪ੍ਰੇਤ ਜੋਨੀ ਚੋਂ ਮੈਨੂੰ ਨਿਕਲਣ ਦਾ ਕੋਈ ਰਸਤਾ ਦੱਸ, ਮੈਂ ਕਿੱਦਾਂ ਮੁਕਤ ਹੋ ਸਕਾਂ, ਮੈਨੂੰ ਮੁਕਤੀ ਦਾ ਮਾਰਗ ਦੱਸ। ਮੁਕਤੀ ਦਾ ਮਾਰਗ ਕੌਣ ਦੱਸ ਸਕਦਾ ਆ? ਉਹੀ ਦੱਸ ਸਕਦਾ ਹੈ ਜਿਹੜਾ ਪ੍ਰਭੂ ਚਰਨਾਂ ਦੇ ਵਿੱਚ ਲੱਗਿਆ ਹੋਵੇ। ਜਿਹਨੇ ਬੁਰੇ ਕੰਮ ਕਰਨੇ ਆ ਉਹ ਮੁਕਤੀ ਦਾ ਮਾਰਗ ਨਹੀਂ ਦੱਸ ਸਕਦਾ। ਪਰ ਉਹ ਲੋਕ ਕੀ ਕਰਦੇ ਆ, ਝੂਠ ਮੂਠ ਹੀ ਕਹਿ ਦਿੰਦੇ ਉਹਨਾਂ ਨੂੰ ਕਿ ਹਾਂ ਅਸੀਂ ਤੈਨੂੰ ਮੁਕਤੀ ਦਵਾਵਾਂਗੇ, ਤੂੰ ਮੇਰਾ ਪਹਿਲਾਂ ਇਹ ਕੰਮ ਕਰਕੇ ਆ। ਇਹ ਕੰਮ ਉਹਨਾਂ ਨੂੰ ਚੰਗੇ ਮਾੜੇ ਕੰਮ, ਕੋਈ ਤੁਸੀਂ ਨੈਗੇਟਿਵ ਐਨਰਜੀ ਤੋਂ ਚੰਗਾ ਕੰਮ ਵੀ ਕਰਾ ਸਕਦੇ ਆ। ਇਹ ਨਹੀਂ ਕਿ ਇਹ ਨੈਗੇਟਿਵ ਐਨਰਜੀਆਂ ਮਾੜਾ ਹੀ ਕੰਮ ਕਰਦੀਆਂ, ਨਹੀਂ, ਇਹ ਚੰਗਾ ਕਰਮ ਵੀ ਕਰਦੀਆਂ ਆ। ਜਿੱਦਾਂ ਦਾ ਤੁਸੀਂ ਇਹ ਤੋਂ ਕਰਵਾ ਲਓਗੇ ਇਹ ਉਸੇ ਤਰੀਕੇ ਦਾ ਕੰਮ ਕਰਨਗੀਆਂ। ਮਾੜੀਆਂ ਸ਼ਕਤੀਆਂ ਨੂੰ ਮਾੜੇ ਕੰਮ ਕਰਦੇ ਆ, ਜਿਹੜੇ ਕਰਵਾਉਂਦੇ ਆ ਉਹਨਾਂ ਨੂੰ ਮਾੜੇ ਨਤੀਜੇ ਹੀ ਭੋਗਣੇ ਪੈਂਦੇ ਆ। ਜੇ ਤੁਸੀਂ ਇਹਨਾਂ ਤੋਂ ਚੰਗੇ ਕੰਮ ਕਰਵਾਓ ਤਾਂ ਇਹਨਾਂ ਤੋਂ ਚੰਗੀਆਂ ਚੀਜ਼ਾਂ ਕੋਈ ਨਹੀਂ ਹੈਗੀਆਂ, ਫਿਰ ਇਹ ਵੀ ਇਹਨਾਂ ਨੂੰ ਵੀ ਮੁਕਤੀ ਦਾ ਮਾਰਗ ਛੇਤੀ ਮਿਲ ਸਕਦਾ। ਪਰ ਉਹ ਕਿੱਦਾਂ ਮਿਲੇਗਾ? ਹੁਣ ਮੁਕਤੀ ਦੇ ਵਿੱਚ ਹੁਣ ਗੱਲ ਇੱਥੇ ਆ ਕੇ ਮੁੱਕਦੀ ਹੈ ਕਿ ਤੁਹਾਡੇ ਘਰ ਦੇ ਵਿੱਚ ਆ ਗਈਆਂ, ਕਿਸੇ ਨੇ ਛੱਡ ਦਿੱਤੀ, ਉਹ ਨੁਕਸਾਨ ਕਰਨ ਲੱਗ ਪਈ ਤੁਹਾਡਾ। ਪਰ ਕਦੀ ਅਸੀਂ ਇਹ ਚੀਜ਼ ਸੋਚਿਆ ਕਿ ਜੇ ਸਾਡੇ ਘਰ ਦੇ ਵਿੱਚ ਕੋਈ ਨੈਗੇਟਿਵ ਐਨਰਜੀ ਆ ਗਈ ਆ, ਅਸੀਂ ਉਹ ਤੋਂ ਕਿੱਦਾਂ ਬਚਣਾ ਆ? ਇੱਥੇ ਘਬਰਾਉਣ ਦੀ ਲੋੜ ਨਹੀਂ ਹੁੰਦੀ। ਇੱਥੇ ਕੀ ਕਰਨਾ ਹੈ ਤੁਸੀਂ ਜਿਹੜੀਆਂ ਨੈਗੇਟਿਵ ਐਨਰਜੀਆਂ ਕੋਈ ਵੀ ਹੁੰਦੀਆਂ ਨਾ, ਇਹ ਬਹੁਤ ਛੇਤੀ ਮੰਨ ਜਾਂਦੀਆਂ ਹੈ, ਕੋਈ ਐਸੀ ਗੱਲ ਨਹੀਂ, ਵਚਨਾਂ ਦੀਆਂ ਇਹ ਹੁੰਦੀਆਂ, ਇਹਨਾਂ ਨੂੰ ਵਚਨ ਦਿਓ, ਵਚਨਾਂ ਦੇ ਵਿੱਚ ਇਹ ਆ ਜਾਂਦੀਆਂ। ਜਿਹੜੀ ਵੀ ਨੈਗੇਟਿਵ ਐਨਰਜੀ ਆਈ ਆ ਤੁਹਾਡੇ ਘਰ ਦੇ ਵਿੱਚ, ਤੁਸੀਂ ਕੀ ਕਰਨਾ, ਥੋੜ੍ਹਾ ਜਿਹਾ ਖਵਾਜਾ ਪੀਰ ਜੀ ਦਾ ਦਲੀਆ ਬਣਾ ਲੈਣਾ। ਦਲੀਆ ਬਣਾ ਲਓ, ਚਾਹੇ ਤੁਸੀਂ ਕੱਚਾ ਦਲੀਆ ਹੀ ਹੱਥ 'ਚ ਲੈ ਲਓ, ਕੱਚਾ ਦਲੀਆ ਜਿਹਦਾ ਥੋੜ੍ਹਾ ਜਿਹਾ ਕੱਚਾ ਦਲੀਆ ਲੈ ਕੇ ਉਹਦੇ ਵਿੱਚ ਥੋੜ੍ਹਾ ਦੇਸੀ ਘਿਓ ਪਾ ਕੇ, ਮਿੱਠਾ ਪਾ ਕੇ ਉਹਨੂੰ ਮੁੱਠੀ 'ਚ ਬੰਨ੍ਹ ਲੈਣਾ। ਤੁਸੀਂ ਮੁੱਠੀ 'ਚ ਪਾ ਲੈਣਾ। ਮੁੱਠੀ 'ਚ ਪਾ ਕੇ ਤੁਸੀਂ ਉਸ ਨੈਗੇਟਿਵ ਐਨਰਜੀ ਨੂੰ ਆਵਾਜ਼ ਦੇਣੀ ਹੈ ਜਿਹੜੀ ਤੁਹਾਡੇ ਘਰ ਦੇ ਵਿੱਚ ਹੈ। ਉਹਨੂੰ ਕਹੋ ਕਿ ਜਿਹੜੀ ਵੀ ਤੂੰ ਚੀਜ਼ ਸਾਡੇ ਘਰ ਦੇ ਵਿੱਚ ਨੈਗੇਟਿਵ ਆ, ਜਿੱਥੋਂ ਤੂੰ ਆਈ ਆ, ਜਿਹਨੇ ਵੀ ਤੈਨੂੰ ਸਾਡੇ ਲਈ ਭੇਜਿਆ, ਮੈਂ ਤੈਨੂੰ ਇਸ ਜਿਹੜੇ ਵੀ ਤੂੰ ਜੂਨੀ, ਪ੍ਰੇਤ ਜੂਨੀ ਜਿਹਦੇ ਵਿੱਚ ਤੂੰ ਕੋਈ ਵੀ ਇਹ ਜਿਹੜਾ ਵੀ ਮੇਰੇ ਪ੍ਰੇਤ ਮੇਰਾ ਨੁਕਸਾਨ ਕਰਨ ਆਇਆ, ਮੈਂ ਖਵਾਜਾ ਪੀਰ ਅੱਗੇ ਬੇਨਤੀ ਕਰਕੇ ਤੁਹਾਨੂੰ ਇਸ ਮੁਕਤੀ ਦੇ ਮਾਰਗ ਤੁਹਾਨੂੰ ਮੁਕਤ ਕਰਵਾਉਣਾ ਆ। ਜਿਹੜੀ ਤੁਸੀਂ ਪ੍ਰੇਤ ਜੂਨੀ 'ਚ ਪਏ ਹੋ, ਅਸੀਂ ਤੁਹਾਨੂੰ ਮੁਕਤ ਕਰਨ ਲਈ ਅਰਦਾਸ ਬੇਨਤੀ ਕਰਦੇ ਹਾਂ ਖਵਾਜਾ ਸਾਹਿਬ ਅੱਗੇ, ਤੁਹਾਨੂੰ ਮੁਕਤੀ ਮਿਲ ਜਾਏਗੀ, ਤੁਸੀਂ ਸਾਡਾ ਨੁਕਸਾਨ ਨਾ ਕਰੋ। ਉਹ ਜਿਹੜੀ ਨੈਗੇਟਿਵ ਐਨਰਜੀ ਹੋਏਗੀ, ਉਹ ਤੁਹਾਡੇ ਨਾਲ ਸੰਪਰਕ ਕਰੇਗੀ ਉਸੇ ਸਮੇਂ, ਕਿਉਂ ਕਰਕੇ ਉਹਨੂੰ ਸਿਰਫ ਆਪਣੀ ਮੁਕਤੀ ਪਿਆਰੀ ਆ, ਉਹਨੂੰ ਤੁਹਾਡਾ ਨੁਕਸਾਨ ਨਹੀਂ ਪਿਆਰਾ, ਉਹਨੂੰ ਤੁਹਾਡੀ ਮੁਕਤੀ ਪਿਆਰੀ ਹੈ ਵੀ ਉਹਨੂੰ ਮੁਕਤ ਕਰ ਕਿੱਦਾਂ ਹੋਣਾ ਮੈਂ। ਜਦੋਂ ਉਹਨੂੰ ਮੁਕਤੀ ਦਾ ਮਾਰਗ ਮਿਲ ਗਿਆ, ਰਸਤਾ ਮਿਲ ਗਿਆ, ਉਹਨੇ ਤੁਹਾਨੂੰ ਆਪ ਕਹਿਣਾ ਕਿ ਹਾਂ ਦੱਸ ਵੀ ਮੈਨੂੰ ਮੁਕਤ ਕਿੱਦਾਂ ਕਰੂੰਗਾ, ਮੈਂ ਤੇਰਾ ਕੋਈ ਨੁਕਸਾਨ ਨਹੀਂ ਕਰਦੀ। ਇਸ ਕਰਕੇ ਖਵਾਜਾ ਸਾਹਿਬ ਅੱਗੇ ਵੱਡੀਆਂ ਵੱਡੀਆਂ ਚੀਜ਼ਾਂ ਨੂੰ ਮੁਕਤੀ ਮਿਲ ਜਾਂਦੀ ਆ। ਜਦੋਂ ਆਪਾਂ ਖਵਾਜਾ ਪੀਰ ਜੀ ਅੱਗੇ ਅਰਦਾਸ ਕਰਦੇ ਹਾਂ, ਕੋਈ ਵੀ ਚੀਜ਼ ਜਦੋਂ ਆਪਾਂ ਉਹਨੂੰ ਲੈ ਕੇ ਜਾਂਦੇ ਹਾਂ, ਜਦੋਂ ਤੁਸੀਂ ਦੇਖਿਆ ਹੋਊਗਾ ਕੋਈ ਵੀ ਢਾਲਾ ਕਰਦੇ ਹਾਂ, ਲੈ ਕੇ ਜਾਂਦੇ ਹਾਂ, ਉਹਨਾਂ ਨੂੰ ਜਲ ਦੇ ਕੰਢੇ 'ਤੇ ਹੀ ਢਾਲਾ ਕੀਤਾ ਜਾਂਦਾ ਹੈ। ਕੋਈ ਵੀ ਚੀਜ਼ਾਂ ਨੂੰ ਲਾਹਿਆ ਜਾਂਦਾ ਹੈ ਅਤੇ ਪਾਣੀ ਦੇ ਕੰਢੇ 'ਤੇ ਖਵਾਜੇ ਦੇ ਸਪੁਰਦ ਕੀਤੀਆਂ ਜਾਂਦੀਆਂ ਹੈ। ਇੱਕ ਖਵਾਜਾ ਇੱਕ ਐਸੇ ਪੀਰ ਨੇ ਜਿਹੜੇ ਕਿ ਇਹਨਾਂ ਚੀਜ਼ਾਂ ਨੂੰ ਸਭ ਨੂੰ ਮੁਕਤੀ ਦੇ ਦਿੰਦੇ ਆ। ਕਿਉਂ ਕਰਕੇ ਮੁਕਤੀ ਖਵਾਜਾ ਸਾਹਿਬ ਤੋਂ ਬਿਨਾਂ ਕੋਈ ਦਿੰਦਾ ਨਹੀਂ ਗਾ ਜਲਦੀ। ਖਵਾਜਾ ਸਾਹਿਬ ਜਿੱਥੇ ਜਦੋਂ ਇਹਨਾਂ ਨੂੰ ਮੁਕਤ ਕੀਤਾ ਜਾਂਦਾ ਹੈ, ਖਵਾਜਾ ਪੀਰ ਜੀ ਉਸ ਪਰਮ ਪਿਤਾ ਪਰਮੇਸ਼ਵਰ ਅੱਗੇ ਅਰਦਾਸ ਬੇਨਤੀ ਵੀ ਕਰਦੇ, ਉਹਨਾਂ ਅੱਗੇ ਉਹਨਾਂ ਨੂੰ ਸੌਂਪ ਦਿੰਦੇ ਆ ਕਿ ਇਹਨੂੰ ਜਾ ਕੇ ਮੁਕਤ ਕਰ ਦਿਓ, ਇਹਨੇ ਹੁਣ ਬਹੁਤ ਕਸ਼ਟ ਸਹਿ ਲਿਆ, ਇਹਨੂੰ ਹੁਣ ਮੁਕਤੀ ਦਿੱਤੀ ਜਾਵੇ। ਤਾਂ ਇਸ ਕਰਕੇ ਉਹ ਜਿਹੜੀ ਚੀਜ਼ ਹੈ ਉਹ ਤੁਹਾਡੇ ਨਾਲ ਪ੍ਰੇਮ ਭਾਵ ਨਾਲ ਰਹੇਗੀ, ਕੰਮ ਵੀ ਕਰੇਗੀ ਤੁਹਾਡਾ ਕੋਈ ਨਾ ਕੋਈ, ਤੁਹਾਡਾ ਜੋ ਤੁਸੀਂ ਕਹੋਗੇ ਉਹ ਤੁਹਾਡਾ ਸੇਵਾ ਪੂਰੀ ਕਰੇਗੀ। ਜਦੋਂ ਉਹਨੂੰ ਮੈਨੂੰ ਪਤਾ ਲੱਗਾ ਕਿ ਹਾਂ ਮੈਨੂੰ ਮੁਕਤੀ ਮਿਲ ਰਹੀ ਆ, ਤਾਂ ਇਸ ਕਰਕੇ ਫਿਰ ਅਸੀਂ ਉਹਨੂੰ ਲਿਜਾ ਕੇ ਜਲ ਦੇ ਕੰਢੇ ਦੇ ਉੱਤੇ ਖਵਾਜਾ ਸਾਹਿਬ ਦੇ ਅੱਗੇ ਦੀਵਾ ਜਲਾ ਕੇ ਉੱਥੇ ਕੱਚੀ ਕੜਾਹੀ ਦੇ ਕੇ ਧੂਫ ਅਗਰਬੱਤੀ ਕਰਕੇ 5 ਗੁਲਾਬ ਦੇ ਫੁੱਲ, 5 ਅਗਰਬੱਤੀਆਂ ਲਾ ਕੇ ਖਵਾਜਾ ਸਾਹਿਬ ਜੀ ਅੱਗੇ ਬੇਨਤੀ ਕਰਾਂਗੇ, ਖਵਾਜਾ ਪੀਰ ਜੀ, ਕਿ ਇਹ ਜਿਹੜੀ ਆਤਮਾ ਆ, ਜਿਹੜੀ ਉਸ ਪਰਮੇਸ਼ਵਰ ਤੋਂ ਵਿਛੜੀ ਹੋਈ ਆਤਮਾ ਆ, ਜੋ ਇਹਨੇ ਕਰਮ ਕੀਤੇ ਸੀ ਉਹਦੇ ਕਰਮਾਂ ਦੇ ਮੁਤਾਬਿਕ ਇਹਨੂੰ ਪ੍ਰੇਤ ਜੂਨੀ ਮਿਲੀ ਸੀਗੀ। ਅਤੇ ਅਸੀਂ ਤੁਹਾਡੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਪ੍ਰੇਤ ਜੂਨੀ ਦੇ ਵਿੱਚ ਇਹ ਲੋਕਾਂ ਦਾ ਨੁਕਸਾਨ ਕਰ ਰਹੀ ਸੀਗੀ, ਇਸ ਕਰਕੇ ਅੱਜ ਤੇਰੇ ਦਰ 'ਤੇ ਆਈ ਗਈ ਆ, ਇਹਨੂੰ ਮੁਕਤੀ ਦਾ ਮਾਰਗ ਦੇ ਦਿਓ, ਇਹ ਮੁਕਤ ਹੋਣਾ ਚਾਹੁੰਦੀ ਹੈ, ਇਹਨੂੰ ਮੁਕਤੀ ਦੇ ਦਿਓ ਤਾਂ ਕਿ ਇਹ ਕਿਸੇ ਹੋਰ ਦਾ ਨੁਕਸਾਨ ਨਾ ਕਰ ਸਕੇ। ਤੇ ਜਦੋਂ ਤੁਸੀਂ ਇਸ ਗੱਲ ਨੂੰ ਖਵਾਜਾ ਪੀਰ ਜੀ ਅੱਗੇ ਰੱਖ ਦਿੰਦੇ ਹੋ ਨਾ, ਤਾਂ ਖਵਾਜਾ ਪੀਰ ਜੀ ਤੁਸੀਂ ਯਕੀਨ ਮੰਨਿਓ ਕਿ ਉਹਨੂੰ ਮੁਕਤੀ ਜ਼ਰੂਰ ਦਿਵਾਉਣਗੇ। ਇਸ ਲਈ ਤੁਹਾਡੀ ਅਰਦਾਸ ਨੇ ਦੇਖੋ ਕਿੱਡਾ ਵੱਡਾ ਕੰਮ ਕਰ ਦਿੱਤਾ। ਕੁਛ ਨਹੀਂ ਕੀਤਾ ਤੁਸੀਂ, ਕੋਈ ਬੜੇ ਝੱਖੜ ਝਮੇਲਿਆਂ 'ਚੋਂ ਨਹੀਂ ਤੁਹਾਨੂੰ ਨਿਕਲਣਾ ਪਿਆ, ਤੁਸੀਂ ਇੱਕ ਛੋਟਾ ਜਿਹਾ ਕੰਮ ਕੀਤਾ ਅਤੇ ਤੁਸੀਂ ਇਸ ਪ੍ਰੇਤ ਤੋਂ ਬਹੁਤ ਛੇਤੀ ਆਜ਼ਾਦੀ ਪਾ ਲਈ। ਠੀਕ ਹੈ, ਇੱਦਾਂ ਜਿੰਨ ਭੂਤ ਕੋਈ ਵੀ ਹੋਵੇ ਨਾ, ਜਿੰਨ ਵੀ ਹੋਵੇ, ਕੋਈ ਵੀ ਹੋਵੇ, ਉਹ ਵੀ ਇਸ ਤਰੀਕੇ ਨਾਲ ਮੁਕਤ ਹੋ ਸਕਦੇ ਆ ਜੇ ਤੁਸੀਂ ਚਾਹੋ, ਹਿੰਮਤ ਦਿਖਾਓ। ਇਸ ਕਰਕੇ ਇਹ ਗੱਲ ਜਿਹੜੀ ਅੱਜ ਤੁਹਾਨੂੰ ਦੱਸੀ, ਇਹ ਬਹੁਤ ਵੱਡੀ ਗੱਲ ਹੈ, ਏਡੀਆਂ ਗੱਲਾਂ ਕੋਈ ਨਹੀਂ ਦੱਸਦਾ। ਇਹ ਅੱਜ ਮੈਂ ਦੱਸਣਾ ਜ਼ਰੂਰੀ ਸਮਝਿਆ ਤੁਹਾਨੂੰ ਕਿ ਮੈਂ ਅਜਮਾ ਕੇ ਇਹ ਚੀਜ਼ ਅਜ਼ਮਾ ਕੇ, ਅਸੀਂ ਤਾਂ ਅਜ਼ਮਾਨੇ ਹੀ ਹਾਂ, ਤੁਹਾਨੂੰ ਕਿਸੇ ਤੋਂ ਅਜ਼ਮਾ ਕੇ ਦੱਸੀ ਹੋਈ ਗੱਲ ਹੈ, ਤੁਸੀਂ ਕਰ ਲਈਓ। ਤਾਂ ਇਹੀ ਸਾਡੀ ਅੱਜ ਦੀ ਵੀਡੀਓ ਸੀ। ਜੇ ਚੰਗੀ ਲੱਗੀ ਹੈ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।